ਕਿਵੇਂ ਕਰਵਾਦਾ ਡਾਕਟਰ ਸਾਹਿਬ ਸੌਦਾ?
18,000 ਰੁਪਏ ਦੋਵੇਂ ਨਗ।
18,000 ਚ?
ਚਾਚਾ ਜੀ ਨੇ ਬਿਜਲੀ ਬੋਰਡ ਨੇ ਲਏ ਆ।
ਠੀਕ ਹੈ ਜੀ।
ਲਿਖਾਈ ਚਾਚਾ ਕਰਾ ਦੂ।
18,000 ਚ ਹੋ ਗਿਆ।
ਲਿਖਾਈ ਚਾਚਾ ਕਰਾ ਦੂ।
ਨਹੀਂ, ਲਿਖਾਈ ਆਪੋ ਆਪਣੀ।
ਲਿਖਾਈ।
ਐ ਨਾ ਕਰੋ, ਬਾਹਲਾ ਧੱਕਾ ਨਾ ਕਰੋ ਤੁਸੀਂ ਡਾਕਟਰ, ਗੱਲ ਇੰਨਾ ਧੱਕਾ ਨਾ ਕਰੋ ਤੁਸੀਂ, ਜਮਾ ਹੀ ਨਾ। ਮੈਂ ਫਰਕ ਨਹੀਂ ਪੈਣਾ, ਚਾਚੇ ਨੂੰ ਕੀ ਫਰਕ ਪੈਣਾ?
400 ਬਾਨਾ। ਹੈਂ।
ਚਾਚਾ ਕਰਾ ਦੂ।
ਕਰਾ ਦੇ ਯਾਰ। ਠੀਕ ਹੈ, ਲਿਖਾਈ ਚਾਚਾ ਜੀ ਨੇ ਕਰਾਉਣੀ ਆ, 18,000 ਚ ਹੋ ਗਿਆ।
ਠੀਕ ਹੈ ਜੀ।
ਠੀਕ ਹੈ ਜੀ।
ਬਾਈ ਗੱਬਣ ਦੀ
ਦੋਵੇਂ ਬੱਕਰੀਆਂ।
ਗੱਬਣ ਦੀ ਗਾਰੰਟੀ ਕਿ ਕਿਵੇਂ ਆ?
ਗੱਬਣ ਢਾਈਆਂ ਢਾਈਆਂ ਮਹੀਨਿਆਂ ਦੀ ਗਾਰੰਟੀ ਬਾਈ ਜੀ।
ਠੀਕ ਆ। ਲੈ ਵੀ ਦੋਸਤੋ, ਆਹ ਬੱਕਰੀਆਂ ਦਾ ਸੌਦਾ ਹੋਇਆ।
ਕਿੰਨੇ ਦਾ ਹੋਇਆ?
18,000 ਚ।
ਬਿਜਲੀ ਬੋਰਡ।
ਹਾਂ, ਅੰਕਲ ਨੂੰ ਦਵਾ ਦੀਆਂ, ਚਾਚੇ ਨੂੰ, ਸਹੀ ਗੱਲ ਆ। ਤੇ ਚਾਚਾ ਕਰਵਾਊਗਾ ਲਿਖਾਈ ਤੇ ਚਾਚੇ ਦਲਜੀਤ ਤੋਂ ਦਵਾ ਦੀਆਂ। ਤੁਸੀਂ ਦੇਖ ਸਕਦੇ ਹੋ ਬੱਕਰੀਆਂ 18,000 ਚ ਲਿਖਾਈ ਉਹ ਕਰਵਾਊ।
ਨਾਮ ਕੀ ਹੈ ਜੀ?
ਆਹ ਬੱਕਰੀ ਤੇ ਆਹ ਬੱਕਰੀ ਦਾ ਸੌਦਾ।
ਲਿਖਾਈ ਤੂੰ ਕਰਾ।
ਪੈਸੇ ਗਿਣ ਲਾ ਅਰਸ਼।
ਗਿਣ ਪੈਸੇ।
ਬੱਕਰਾ ਦਾ ਵੇਖ ਲਓ ਕਿਹੜਾ ਕੰਜਰ।
ਬੱਕਰਾ ਵਿਖਾ, ਨਹੀਂ ਨਹੀਂ, ਬੱਕਰਾ ਵਿਖਾਤਾ ਯਾਰ, ਸਹੀ ਆ।
ਕਿਹੜਾ? ਉਹ ਆ, ਉਹ ਬੱਕਰਾ ਸੰਗਲੀ ਵਾਲਾ। ਲਿਖਾਈ ਕਰਾ ਦੀ ਹੁਣ। ਲਿਖਾਈ ਤੇਰੀ ਆ ਬਾ।
ਹਾਂ, ਆ ਜਗਦੀਪ ਲਿਖ ਦੇ। ਠੀਕ ਆ ਬਾਈ।
ਲਿਖਾਈ ਆਪੋ ਆਪਣੀ ਹੈ ਨਾ?
ਆ ਬੱਕਰਾ।
ਓ ਯਾਰ, ਤੇਰੀ ਆ ਲਿਖਾਈ, 100 ਪਿੱਛੇ ਤੂੰ ਕਰਦਾ ਬਸ। ਮੈਂ ਵੇਖ ਗਿਆ ਯਾਰ। ਆ ਬਈ ਫੜ, ਵਾਧਾ ਕਰੇ ਤੈਨੂੰ।
ਲਿਆ ਉਰੇ।
ਕਿੱਧਰ ਗਿਆ? ਆ ਰਿਹਾ ਆ ਬਣਾ।
ਕਿਹੜਾ ਪਿੰਡ ਸੀ ਬਾਈ ਆਪਣਾ?
ਮੱਲਣ।
ਮੱਲਣ। ਲੈ ਵੀ ਬਾਈ ਮੱਲਣ ਤੋਂ ਆਏ ਸੀਗੇ, ਤੁਸੀਂ ਦੇਖ ਸਕਦੇ ਹੋ। ਆ ਬੱਕਰਾ ਦਵਾਇਆ। ਆਪਣਾ ਕਿਹੜਾ? ਫੱਤਣ ਵਾਲਾ। ਇਹ ਬਾਈ ਹੋਰੀ ਆਏ ਸੀ ਫੱਤਣ ਵਾਲੇ ਤੋਂ। ਗੋਰੇ, ਕਿਵੇਂ ਕਰਵਾਦਾ ਸੌਦਾ ਬਾਈ?
12 ਦਾ ਬਾਈ, ਲਿਖਾਈ ਬਾਈ ਨੇ ਕਰਾਉਣੀ ਆ 12।
ਫੱਤਣ ਵਾਲੇ ਨੇ?
ਹਾਂ।
ਠੀਕ ਆ, ਲੈ ਵੀ 12,000 ਦਾ ਸੌਦਾ ਹੋ ਗਿਆ ਬੱਕਰੇ ਦਾ, ਤੁਸੀਂ ਦੇਖ ਸਕਦੇ ਹੋ ਬੂਰ ਕੰਨੇ ਦਾ। ਬਹੁਤ ਵਧੀਆ ਸੌਦਾ ਹੋਇਆ ਬਾਈ। ਠੀਕ ਹੈ।
ਚਾਰ ਦਿਨ
ਤਾਂ ਫੇਰ ਕੋਈ ਪਿੱਛੇ ਪਿਆ ਤਾਂ
ਗੂਗਲ ਪੇ।
ਕਿੰਨੇ ਚ ਕਰਵਾਤਾ ਬਾਈ?
ਪੂਰੇ 11 ਦਾ।
ਪੂਰੇ 11 ਚ। ਲਿਖਾਈ? ਲਿਖਾਈ ਮਨਦੀਪ ਦੀ। ਲੈ ਵੀ ਦੋਸਤੋ, ਆਹ ਬੱਕਰੇ ਦਾ ਸੌਦਾ ਹੋਇਆ, ਲਿਖਾਈ ਮਨਦੀਪ ਬਠਿੰਡੇ ਵਾਲੇ ਨੇ ਕਰਾਉਣੀ ਆ 11,000 ਚ। ਬਾਈ ਕਿਹੜਾ ਪਿੰਡ ਸੀ ਆਪਣਾ? ਚੱਕ ਜਾਨੀ ਸਰ। ਲੈ ਬਾਈ ਚੱਕ ਜਾਨੀ ਸਰ ਤੋਂ ਆਏ ਸੀ, ਤੁਸੀਂ ਦੇਖ ਸਕਦੇ ਹੋ। ਪੂਰਾ ਤਰਤਾ 11,000 ਦੇਣਾ ਬਾਈ ਨੂੰ। ਤੁਸੀਂ ਵੀ ਜ਼ਰੂਰ ਪਹੁੰਚਿਆ ਕਰੋ, ਹਰ ਸ਼ਨੀਵਾਰ ਬੱਕਰਾ ਮੰਡੀ ਲੱਗਦੀ ਦੋਸਤੋ, ਪਿੰਡ ਵਧਾਈਆਂ ਦੀ ਦਾਣਾ ਮੰਡੀ 'ਚ। ਤੁਸੀਂ ਦੇਖ ਸਕਦੇ ਹੋ ਬਹੁਤ ਚੰਗੇ ਜਾਨਵਰ ਆਉਂਦੇ ਆ ਤੇ ਚੰਗੇ ਸੌਦੇ ਹੁੰਦੇ ਆ। ਲੈ ਵੀ ਦੋਸਤੋ, ਪੈਸੇ ਗੂਗਲ ਪੇ ਕਰਤੇ ਬਾਈ। ਠੀਕ ਆ ਬਾਈ। ਦੋਸਤੋ, ਇਹਦਾ ਸੌਦਾ ਹੋਇਆ ਬਾਈ ਲੱਖੇ ਤੋਂ ਤੇ ਬਾਈ ਹਰਮਨ ਨੂੰ ਦਵਾਈ ਆ। ਵਧੀਆ ਸੌਦਾ ਹੋ ਗਿਆ ਬਾਈ। ਕਿੰਨੇ 'ਚ ਹੋ ਗਿਆ ਸੌਦਾ ਬਾਈ ਰਾਜੇ?
5000 ਰੁਪਏ ਚ।
5000 ਤਰਦਾ ਦੇਣਾ। ਠੀਕ ਆ ਵੀ, ਲਿਖਾਈ ਇਹਦੀ ਆ ਤੇ ਬਾਈ ਹਰਮਨ ਨੂੰ ਪੈ ਗਈ 5200 ਦੇ ਵਿੱਚ। ਬਾਈ ਦਾ ਪਿੰਡ ਤਾਂ ਇਹੀ ਸੀਗਾ ਤੇ ਬਾਈ ਮੁਕਤਸਰ ਤੋਂ ਆਇਆ ਸੀਗਾ। ਤੇ ਪੈਸੇ ਬਾਈ? ਗੂਗਲ ਪੇ। ਲੈ ਬਾਈ ਪੈਸੇ ਕਹਿੰਦਾ ਗੂਗਲ ਪੇ। ਆਹ ਪੱਠ ਆ ਬਾਈ, ਕਿੰਨੇ ਚਿਰ ਦੀ ਗੱਭਣ ਆ ਬਾਈ?
ਇਹ ਹੈਗੀ 2.5 ਤੋਂ 3 ਮਹੀਨੇ।
ਗਾਰੰਟੀ ਚ ਆ ਬਾਈ? ਠੀਕ ਆ, ਲੈ ਵੀ 2.5 ਕੁ ਮਹੀਨਿਆਂ ਦੀ ਗੱਭਣ ਦੀ ਗਾਰੰਟੀ ਆ, ਕਹਿੰਦਾ ਬਾਈ ਗਾਰੰਟੀ ਚ ਆ, ਤੁਸੀਂ ਦੇਖ ਸਕਦੇ ਹੋ। ਕਿੰਨੇ ਚ ਕਰਵਾਤਾ ਮੈਂ ਕਿ ਸੌਦਾ ਬਾਈ?
ਇਹ 8.5 ਦੇ ਕਰਾਤਾ ਬਈ, ਇਹ ਬੱਕਰੀ ਆ ਤੇ ਮਗਰ ਬੱਚਾ ਇੱਕ।
8.5 ਦਾ। ਕਿਹਨੇ ਵੇਚੀ ਆ ਇਹ?
ਇਹ ਬਾਈ ਲਾਡੋ ਨੇ ਵੇਚੀ ਆ ਤੇ ਇਹਨਾਂ ਨੇ।
ਠੀਕ ਆ, ਗੁਰਪ੍ਰੀਤ। ਕਿਹੜਾ ਪਿੰਡ ਸੀ ਬਾਈ ਆਪਣਾ? ਚੱਕ ਮਰਦੱਸਾ ਕੌੜਿਆਂ ਵਾਲੀ। ਤੇ ਬਾਈਆਂ ਨੇ ਖਰੀਦੀ ਆ। ਕਿਹੜਾ ਪਿੰਡ ਸੀ ਆਪਣਾ ਹੀ?
ਕਾਲੇ ਵਾਲਾ, ਪੱਕਾ ਕਾਲੇ ਵਾਲਾ।
ਪੱਕਾ ਕਾਲੇ ਵਾਲਾ। ਲੈ ਵੀ ਬਾਈ ਪੱਕੇ ਕਾਲੇ ਵਾਲੇ ਤੋਂ ਆਏ ਸੀਗੇ, ਇਹਨਾਂ ਨੇ ਖਰੀਦੀ ਆ। ਮਗਰ ਕੀ ਇਹਦੇ?
ਮਗਰ ਬੱਕਰਾ ਜੀ, ਚਾਰਾ
ਬੱਕਰਾ। ਲੈ ਵੀ ਪੈਸੇ ਗਿਣਾ ਦੀ ਬਾਈ।
ਜੱਗੇ ਉਰੇ ਆ ਸਾਈ।
ਲਿਖਾਈ ਕਿਵੇਂ ਕੀਤੀ ਆ?
ਸਾਈ ਕੱਢ ਲਾ।
ਠੀਕ ਆ ਬਾਈ।
ਪਾਸੇ ਇੱਥੇ ਰੱਖਿਆ ਕਰ ਉੱਤੇ ਨੋਟ 500 ਦਾ।
ਠੀਕ ਆ ਬਾਈ। ਹੈਲੋ। ਠੀਕ ਆ ਬਾਈ, ਬਹੁਤ ਵਧੀਆ ਸੌਦਾ ਹੋਇਆ, ਚੰਗਾ।
ਇਹਦਾ ਕਰਦੇ ਆ ਬਾਈ।
ਠੀਕ ਆ, ਠੀਕ ਆ ਬਈ, ਕਰੋ ਕਰੋ। ਇੱਕ ਹੋਰ ਕਹਿੰਦੇ ਬਾਈ ਕਰਦੇ ਆ ਸੌਦਾ।